ਹਾਂ ਜੀ ਮਿੱਤਰ ਪਿਆਰਿਓ, ਆਪਾਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਤੇ ਰੇਸ਼ਮ ਦਾ ਕੀੜਾ, ਜਿਹੜਾ ਰੇਸ਼ਮ ਦਾ ਕੀੜਾ ਉਹ ਵੀ ਪੱਤੇ ਖਾ ਕੇ ਰੇਸ਼ਮ ਉਹ ਪੈਦਾ ਕਰਦਾ। ਅਤੇ ਅੱਜ ਇੱਕ ਦਰਖਤ ਦੇ ਥੱਲੇ ਦੇਖਿਆ ਅਤੇ ਕਿਸੇ ਤੋਂ ਪੁੱਛਿਆ, ਮੈਨੂੰ ਵੀ ਨਹੀਂ ਪਤਾ ਸੀ ਵੀ ਇਹ ਰੇਸ਼ਮ ਦਾ ਕੀੜਾ ਵੀ ਪੱਤੇ ਖਾਂਦਾ ਇਹ। ਤਾਂ ਇਹ ਦੇਖਿਆ ਜਦੋਂ ਇਹਨੂੰ ਮੈਂ ਪੱਤੇ 'ਤੇ ਧਰ ਕੇ ਦੇਖਿਆ, ਧਰਿਆ ਅਤੇ ਥੱਲੇ ਡਿੱਗਿਆ ਪਿਆ ਸੀ ਦਰਖਤਾਂ ਦੇ ਥੱਲੇ। ਅਤੇ ਦੂਸਰੇ ਹੋਰ ਕਿਸੇ ਤੋਂ ਪੁੱਛਿਆ ਵੀ ਇਹ ਕੀ ਚੀਜ਼, ਕਹਿੰਦੇ ਕਾਹਦਾ ਕੀੜਾ ਇਹ? ਕਹਿੰਦੇ ਇਹ ਤਾਂ ਰੇਸ਼ਮ ਦਾ ਕੀੜਾ ਵੀ ਇਹ ਉਹ ਹੁੰਦਾ, ਆਪਾਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਤੇ ਰੇਸ਼ਮ ਦਾ ਕੀੜਾ ਜਿਹੜਾ ਉਹ ਪੱਤੇ ਆ ਉਹ ਕਰਕੇ ਖਾਂਦਾ। ਇਹ ਅੱਜ ਦੇਖਿਆ ਅਤੇ ਮੈਂ ਸੋਚਿਆ ਵੀ ਚਲੋ ਦੋਸਤਾਂ ਨੂੰ ਵੀ ਸਾਂਝਾ ਕਰਾਂ, ਜਾਣਕਾਰੀ 'ਚ ਵਾਧਾ ਹੋਵੇ ਮਿੱਤਰ ਪਿਆਰਿਆਂ ਦੇ। ਇਹਨੂੰ ਕਹਿੰਦੇ ਨੇ ਰੇਸ਼ਮ ਦਾ ਕੀੜਾ। ਸ਼ਹਿਤੂਤ ਦੇ ਪੱਤਿਆਂ 'ਤੇ ਰਹਿੰਦਾ ਇਹ ਤੂਤ।